ਖਬਰ ਲੈਣਾ ਗੁਰਦਾਸਪੁਰ ਤੋਂ। ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਧੁੰਦ ਨੇ ਦਿੱਤੀ ਦਸਤਕ। ਧੁੰਦ ਦੇ ਨਾਲ ਨਾਲ ਠੰਡ ਨੇ ਵੀ ਜ਼ੋਰ ਫੜਿਆ ਤੇ ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਧੀਮੀ ਗਤੀ ਨਾਲ ਵਾਹਨ ਚੱਲ ਰਹੇ ਨੇ। ਵਾਹਨ ਚਾਲਕਾਂ ਨੇ ਕਿਹਾ ਕਿ 2-4 ਮੀਟਰ ਹੀ ਨਜ਼ਰ ਆ ਰਿਹਾ, ਬਿਲਕੁਲ ਨਜ਼ਰ ਨਹੀਂ ਆ ਰਿਹਾ ਕੁਝ ਵੀ। ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਦ ਹੀ ਘਰੋਂ ਬਾਹਰ ਨਿਕਲੋ। ਖਾਸ ਕਰ ਬੱਚੇ ਤੇ ਬਜ਼ੁਰਗਾਂ ਨੂੰ ਇਸ ਮੌਸਮ ਵਿੱਚ ਘਰੋਂ ਨਹੀਂ ਨਿਕਲਣਾ ਚਾਹੀਦਾ।
25 ਤਰੀਕ ਹੈ ਤੇ ਵੱਡਾ ਦਿਨ ਵੀ ਹੈ ਤੇ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬਟਾਲਾ ਬੱਸ ਸਟੈਂਡ ਦੀਆਂ। ਧੁੰਦ ਨੇ ਵੀ ਕਹਿਰ ਜਿਹੜਾ ਆਪਣਾ ਮਚਾ ਦਿੱਤਾ ਹੈ। ਤਾਂ ਬੱਸਾਂ ਵਾਲੇ ਜਿਹੜੇ ਵੀਰ ਨੇ, ਡਰਾਈਵਰ ਨੇ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਕਿਉਂਕਿ ਧੁੰਦ ਦੇ ਵਿੱਚ ਬੜੇ ਆਰਾਮ ਦੇ ਨਾਲ ਚੱਲਣੇ ਪੈਂਦਾ ਹੈ। ਤਾਂ ਫਿਰ ਵੀ ਕਿਤੇ ਨਾ ਕਿਤੇ ਉਹ ਸਵਾਰੀਆਂ ਨੂੰ ਆਪਣੇ ਮੰਜ਼ਿਲ ਤੱਕ ਪਹੁੰਚਾ ਦਿੰਦੇ ਨੇ, ਪਰ ਰਿਸਕ ਬੜਾ ਹੁੰਦਾ ਹੈ। ਰਿਸਕ ਲੈ ਕੇ ਵੀ ਜਿਹੜੇ ਨੇ ਵਿਚਾਰੇ ਸਾਡੇ ਭਰਾ ਨੇ, ਵੀਰ ਨੇ, ਡਰਾਈਵਰ ਨੇ, ਉਹ ਕਿਤੇ ਨਾ ਕਿਤੇ ਸਵਾਰੀਆਂ ਨੂੰ ਆਪਣੇ ਕੰਮਾਂ ਕਾਰਾਂ ਤੇ ਟਾਈਮ ਨਾਲ ਪਹੁੰਚਾ ਦਿੰਦੇ ਨੇ। ਆਪਾਂ ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਦੇ ਆ, ਡਰਾਈਵਰ ਵੀਰ ਨੇ ਸਾਡੇ ਨਾਲ। ਭਾਈ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਨਿਰਮਲ ਸਿੰਘ ਸਰ।
ਨਿਰਮਲ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਡੀ ਵਜ੍ਹਾ ਨਾਲ ਜਿਹੜੇ ਲੋਕ ਨੇ ਆਪਣੇ ਕੰਮਾਂ ਧੰਦਾ ਤੇ ਪਹੁੰਚ ਜਾਂਦੇ ਨੇ ਟਾਈਮ ਨਾਲ, ਫਿਰ ਵੀ ਕਿਤੇ ਨਾ ਕਿਤੇ ਰਿਸਕ ਨਹੀਂ ਹੁੰਦਾ ਕਿ ਇੰਨੀ ਧੁੰਦ ਆ, ਲਾਗੋਂ ਵੀ ਨਹੀਂ ਜਿਹੜਾ ਦਿਖਦਾ ਪਿਆ ਅੱਜ?
ਭਾਜੀ, ਰਿਸਕ ਬਹੁਤ ਜ਼ਿਆਦਾ ਜੇ, ਧੁੰਦ ਬਹੁਤ ਜ਼ਿਆਦਾ ਪਈ ਜੇ, ਟਾਈਮ ਸਾਡੇ ਬਹੁਤ ਖਿੱਚਵੇਂ ਜੇ ਤੇ ਅਸੀਂ ਬਹੁਤ ਮਜਬੂਰੀ ਨਾਲ ਚਲਾਉਂਦੇ ਜੇ ਗੱਡੀਆਂ। ਰਿਸਕ ਬਹੁਤ ਜ਼ਿਆਦਾ ਸਰ।
ਸੋ ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਤੁਸੀਂ ਡਰਾਈਵਰਿੰਗ ਕਰਦੇ ਹੋ ਤਾਂ ਕਿਤੇ ਨਾ ਕਿਤੇ ਮੰਜ਼ਿਲ ਤੇ ਪਹੁੰਚਾਉਂਦੇ ਹੋ ਸਵਾਰੀਆਂ ਨੂੰ।
ਰੱਬ ਦੇ ਨਾਲ।
ਕਿਤੇ ਨਾ ਕਿਤੇ ਰਿਸਕ ਵੀ ਹੈਗਾ, ਤੁਸੀਂ ਵੀ ਆਪਣੇ ਪਰਿਵਾਰ ਨੂੰ ਪਾਲਣਾ ਹੈ, ਪਰ ਕਿਤੇ ਨਾ ਕਿਤੇ ਧੁੰਦ ਕਰਕੇ ਬੜਾ ਟਾਈਮ ਵੀ ਖਰਾਬ ਹੁੰਦਾ ਤੇ ਸਵਾਰੀਆਂ ਵੀ ਖਰਾਬ ਹੁੰਦੀਆਂ।
ਹਾਂਜੀ ਸਰ, ਬਹੁਤ ਜ਼ਿਆਦਾ ਰਿਸਕ ਹੈ, ਰਿਸਕ ਬਹੁਤ ਜ਼ਿਆਦਾ, ਚਲੀ ਜਾਂਦੀ ਬੱਸ ਗੱਡੀਆਂ ਜੀ।
ਪਰਮਾਤਮਾ ਹੀ ਚਲਾਉਣ ਡਿਆ ਜੀ, ਉਹ ਹੀ ਚਲਾਉਣ ਡਿਆ ਵਾ, ਅਸੀਂ ਕੌਣ ਆ ਚਲਾਉਣ ਵਾਲੇ?
ਬਹੁਤ ਔਖਾ ਜੇ ਕੰਮ।
ਉਹ ਹੀ ਚਲਾਉਣ ਵਾਲਾ।
ਧੁੰਦ ਨੇ ਬਹੁਤ ਮਾੜਾ ਹਾਲ ਕੀਤਾ ਅੱਜ, ਬਹੁਤ ਜ਼ਿਆਦਾ ਧੁੰਦ ਜੇ। ਅੱਜ ਨਵਾਂ ਸੌ ਵੱਡਾ ਦਿਨ ਵੀ ਹੈਗਾ ਜੀ।
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ।
ਸਾਰੇ ਵੀਰਾਂ ਦਾ ਚੰਗਾ ਚੰਗਾ ਰਹੂ।
ਕੀ ਨਾਮ ਦੇ ਭਾਜੀ?
ਸ਼ਮਸ਼ੇਰ ਸਿੰਘ।
ਸਮਜੇਰ ਜੀ, ਕਿੱਦਾਂ ਤੁਸੀਂ ਦੇਖਦੇ ਹੋ ਕਿ ਸਵਾਰੀਆਂ ਨੂੰ ਤੁਸੀਂ ਮੰਜ਼ਿਲ ਤੇ ਪਹੁੰਚਾ ਦੇਣਾ ਟਾਈਮ ਦੇ ਨਾਲ, ਪਰ ਕਿਤੇ ਨਾ ਕਿਤੇ ਰਿਸਕ ਬੜਾ ਵੱਡਾ ਤੁਸੀਂ ਲੈਂਦੇ ਹੋ?
ਬਹੁਤ ਬਹੁਤ ਰਿਸਕ ਆ ਜੀ, ਬਹੁਤ ਜ਼ਿਆਦਾ ਰਿਸਕ ਆ।
ਕੀ ਕਹਿਣਾ?
ਪਤਾ ਨਹੀਂ ਲੱਗਦਾ ਰਾਹ 'ਚ ਕਿੱਥੇ ਕਿਸੇ ਨੇ ਚੀਜ਼ ਖਿਲਾਰੀ ਆ, ਇੰਨੇ ਇੰਨੇ ਥਾਂ 'ਤੇ ਤੁਹਾਨੂੰ ਪਤਾ ਕਾਰਾਂ ਲੱਗੀਆਂ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਧੁੰਦ ਦੇ ਵਿੱਚ ਜਿਹੜੇ ਡਰਾਈਵਿੰਗ ਕਰਦੇ ਨੇ ਗੱਡੀਆਂ ਵਾਲੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮਤਲਬ ਕਿ ਪਿਆਰ ਨਾਲ ਚੱਲਣ, ਆਪਣੇ ਸਮਝ ਨਾਲ ਚੱਲਣ, ਮਾਲੇ ਨੂੰ ਵੀ ਬਚਾਉਣ ਤੇ ਆਪ ਵੀ ਬਚਣ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਵੀਰ ਨੇ ਸਾਡੇ ਨਾਲ ਮੌਜੂਦ ਨੇ, ਡਰਾਈਵਰ ਭਾਈ ਹੈ ਸਾਡਾ, ਕਿਉਂਕਿ ਕਹਿੰਦੇ ਨੇ ਕਿ ਡਰਾਈਵਰ ਹੁੰਦਾ ਨਾ ਜਿਹੜਾ, ਉਹ ਸਾਰਿਆਂ ਨੂੰ ਹੀ ਆਪਣੀ ਆਪਣੀ ਮੰਜ਼ਿਲ ਤੇ ਪਹੁੰਚਾਉਂਦਾ ਏ, ਭਾਵੇਂ ਉਹ ਰਿਸਕ ਲੈ ਕੇ ਪਹੁੰਚਾਉਂਦਾ ਹੈ, ਫਿਰ ਵੀ ਆਪਾਂ ਗੱਲ। ਕੀ ਨਾਮ ਦੇ ਭਾਜੀ?
ਭਾਜੀ ਮਲਕੀਤ ਸਿੰਘ।
ਮਲਕੀਤ ਜੀ, ਕਿੱਦਾਂ ਦੇਖਦੇ ਹੋ ਕਿ ਅੱਜ ਧੁੰਦ ਵੀ ਬੜੀ ਹੈ ਤੇ ਰਿਸਕ ਵੀ ਬੜਾ ਹੈ ਤੇ ਮੰਜ਼ਿਲ ਤੇ ਵੀ ਪਹੁੰਚਾਉਣਾ ਹੁੰਦਾ ਸਵਾਰੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਆ ਵੀਰ ਭਰਾਵਾਂ ਸਾਰੇ ਡਰਾਈਵਰਾਂ ਨੂੰ ਕਿ ਆਪਣੇ ਪਿਆਰ ਨਾਲ ਚੱਲੋ, ਸਵਾਰੀਆਂ ਨੂੰ ਪਹੁੰਚਾਓ ਮੰਜ਼ਿਲ ਤੱਕ, ਜਰਾ ਕਾਹਲੀ ਨਾ ਕਰੋ, ਲਾਈਟਾਂ ਲੂਟਾਂ ਜਗਾ ਕੇ ਚੱਲੋ। ਕਈ ਮੇਰੇ ਵੀਰ ਇਹੋ ਜਿਹੇ ਆ ਜਿਹੜੇ ਬਿਨਾਂ ਲਾਈਟਾਂ ਤੋਂ ਵੀ ਰੋਡ ਤੇ ਚੱਲਣ ਡਏ ਆ, ਪਰ ਸਮਝ ਨਾਲ ਚੱਲੋ। ਮਿੰਟ ਦੋ ਘੱਟ ਲੇਟ ਚੱਲ ਜਾਂਗੇ, ਕੋਈ ਫਰਕ ਨਹੀਂ ਪੈਂਦਾ ਜੀ। ਇੰਨੇ ਨਾ ਸਮਝ ਨਾਲ ਚੱਲੋ ਥੋੜੇ ਬਹੁਤ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੇ ਆਰਾਮ ਦੇ ਨਾਲ ਚੱਲੋ, 5-7 ਮਿੰਟ ਲੇਟ ਵੀ ਹੋ ਜਾਓ, ਪਰ ਜਿਹੜਾ ਇਹ ਹਾਦਸੇ ਤੋਂ ਬਚਿਆ ਜਾ ਸਕੇ ਕਿ ਸਵਾਰੀਆਂ ਨੂੰ ਵੀ ਟਾਈਮ ਨਾਲ ਪਹੁੰਚਾਉਣਾ, ਪਰ ਫਿਰ ਵੀ ਕਿਤੇ ਨਾ ਕਿਤੇ ਆਰਾਮ ਦੇ ਨਾਲ ਚੱਲੋ। ਧੁੰਦ ਬਹੁਤ ਹੈ, ਲਾਈਟਾਂ ਚਲਾਓ ਤੇ ਓਵਰਟੇਕ ਕਰਨ ਦੀ ਜਿਹੜੀ ਇਹ ਕੋਸ਼ਿਸ਼ ਨਾ ਕਰੋ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।
Aone Punjabi TV ਤੋਂ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।